ਲੋ ਜੀ, ਆ ਦਿਖਾ ਰਿਹਾ ਤੁਹਾਨੂੰ ਭਾਰਤੀ ਮਾਡਲ ਸਕੂਲ ਕੋਲੇ 4-5 ਦਿਨਾਂ ਤੋਂ ਲਗਾਤਾਰ ਪਾਣੀ ਓਵਰਫਲੋ ਹੋ ਰਿਹਾ ਸੀਵਰੇਜ ਦਾ। ਵੈਸੇ ਇਹ ਕਹਿੰਦੇ ਨਗਰ ਕੌਂਸਲ ਵਾਲੇ ਮਸ਼ੀਨਾਂ ਵੱਡੀਆਂ ਆਈਆਂ ਵੀਆਂ ਸਾਡੇ ਕੋਲੇ, ਲੋਕਾਂ ਨੂੰ ਓਵਰਫਲੋ ਦੀ ਦਿੱਕਤ ਹਟ ਜੂਗੀ, ਪਰ 4 ਤੋਂ 5 ਦਿਨ ਹੋ ਗਏ ਲਗਾਤਾਰ। ਦੇਖ ਸਕਦੇ ਹੋ ਕੋਲੇ ਸਕੂਲ ਆ, ਬੱਚਿਆਂ ਨੇ ਵੀ ਆਉਣਾ ਜਾਣਾ ਹੁੰਦਾ ਸਕੂਲੇ, ਛੁੱਟੀ ਹੁੰਦੀ ਆ। ਤੇ ਇਹਦੇ ਪ੍ਰਤੀ ਰਕੇਸ਼ ਆ ਜਿਹੜੇ ਰਾਜ ਰਾਣੀ ਜੀ, ਉਹਨਾਂ ਦੀ ਮਿਸਿਸ, ਰਕੇਸ਼ ਕੁਮਾਰ MLA, ਸਾਡੇ MC ਆ ਜਿਹੜੇ, ਉਹਨਾਂ ਨੂੰ ਫੋਨ ਵੀ ਲਾਇਆ ਤੇ ਉਹ ਤਾਂ ਕਹਿੰਦੇ ਪਾਈ ਆ, ਘੰਟਾ ਡੇਢ ਘੰਟਾ ਹੋ ਗਿਆ ਕੰਪਲੇਂਟ ਪਾਈ ਨੂੰ ਇਹਦੀ, ਕਿ ਕਰ ਜਾਣਗੇ, ਪਰ ਐ ਨਹੀਂ ਪਤਾ ਇਹ ਮੂੰਹ ਤਾਂ ਇਹਨੂੰ 4-5 ਦਿਨ ਹੋ ਗਏ ਲਗਾਤਾਰ। ਆ ਪਾਣੀ ਦੇਖ ਲਓ ਤੁਸੀਂ, ਉਹ ਦੂਰ ਤੱਕ ਜਾਂਦਾ, ਉਹ ਚਰਸਤੇ ਤੱਕ ਵਿਚਾਲੇ ਪਾਣੀ ਚਲਾ ਜਾਂਦਾ। 4-5 ਦਿਨ ਹੋ ਗਏ। ਅੱਜ ਵੀ ਗਲੀ ਵਾਲੇ ਕਹਿੰਦੇ ਅਸੀਂ ਕੰਪਲੇਂਟ ਲਿਖਾਈ ਆ, ਤੇ ਹੁਣ ਦੇਖਦੇ ਆ ਕੰਪਲੇਂਟ ਦਾ ਕਿੰਨਾ ਕੁ ਅਸਰ ਹੁੰਦਾ। ਇਹ ਧੱਜੀਆਂ ਨੇ ਨਗਰ ਕੌਂਸਲ ਦੀਆਂ ਕਿ ਆਹ ਕੰਮ ਕਰਦੇ ਨੇ ਇਹ। ਕੰਪਲੇਂਟ ਲਿਖਾਈ ਦਾ ਵੀ ਕੋਈ ਫਾਇਦਾ ਨਹੀਂ ਹੁੰਦਾ, ਨਾ ਹੀ ਪ੍ਰਧਾਨ ਨੇ ਨਿਗਾਹ ਕਰਾਵੇ। ਉਹ ਫੋਟੋ ਲਵਾਉਣੀ, ਅਸੀਂ ਵੀ ਪਹਿਲਾਂ ਵੀ ਵਾਰ-ਵਾਰ ਕਹਿੰਦੇ ਆ, ਇਹਨਾਂ ਨੇ ਅਖਬਾਰ 'ਚ ਜਦੋਂ ਫੋਟੋ ਲਵਾਉਣੀਆਂ ਹੁੰਦੀਆਂ ਉਦੋਂ ਸਾਰੇ MC ਇਕੱਠੇ ਹੋ ਜਾਂਦੇ ਆ, ਤੇ ਜਦੋਂ ਆਪਦੇ ਵਾਰਡ ਦੇ ਕੰਮ ਦੀ ਵਾਰੀ ਆ ਜਾਂਦੀ ਉਦੋਂ ਬਹੁਤ ਪਿੱਛੇ ਹੋ ਜਾਂਦੇ ਆ। ਤੇ ਰਕੇਸ਼ ਜੀ ਕਹਿੰਦੇ ਆ ਭਾਈ ਘੰਟਾ ਕੁ ਹੋ ਗਿਆ ਲਿਖਾਈ ਨੂੰ ਕੰਪਲੇਂਟ, ਡੇਢ ਘੰਟਾ, ਕਿ ਕਰ ਜਾਣਗੇ ਜਲਦੀ ਕੰਮ। ਪਰ ਦੇਖਦੇ ਹਾਂ ਹੁਣ ਕਦੋਂ ਤੱਕ ਇਹ ਪਾਣੀ ਸਾਫ਼ ਹੋ ਜਾਊਗਾ। ਵੈਸੇ ਸਾਰੇ ਜਿੰਨੇ ਹੋਰ ਵੀ ਵਾਰਡ ਨੇ, ਸਾਰੇ ਵਾਰਡਾਂ ਦੇ ਪਤਾ ਹੀ MC ਕਿੰਨਾ ਕੁ ਕੰਮ ਕਰ ਰਹੇ ਨੇ, ਕਿੰਨੀਆਂ ਦਿੱਕਤਾਂ ਆ ਰਹੀਆਂ ਸੀਵਰੇਜ ਦੇ ਓਵਰਫਲੋ ਕਾਰਨ, ਲੰਘਣਾ ਮੁਸ਼ਕਲ ਹੋ ਜਾਂਦਾ। ਇਹ ਹਾਲ ਨੇ ਆਮ ਆਦਮੀ ਪਾਰਟੀ ਦੇ ਨਗਰ ਕੌਂਸਲ ਦੇ। ਹੁਣ ਕਿੰਨੀ ਕੁ ਬੇਸ਼ਰਮੀ ਦਈਏ ਇਹਨਾਂ ਨੂੰ, ਕੀ ਕਹ ਕੇ ਇਹਨੂੰ ਕੰਮ ਨੂੰ ਠੀਕ ਕਰਦੇ ਨੇ ਵਾਰ-ਵਾਰ ਕਿ ਕੋਲੇ ਸਕੂਲ ਹੈ, ਕੰਪਲੇਂਟ ਵੀ ਲਿਖਾ ਜਾਂਦੀ, ਪਹਿਲਾਂ ਵੀ ਦੋ ਤਿੰਨ ਵਾਰੀ ਪਹਿਲਾਂ ਵੀ ਕਿਹਾ, ਪਰ ਨਹੀਂ ਧਿਆਨ ਦਿੱਤਾ ਜਾਂਦਾ। ਫੰਡਿੰਗ ਆ ਰਹੀ ਹੈ, ਪੈਸਾ ਆ ਰਿਹਾ ਨਗਰ ਕੌਂਸਲ ਨੂੰ, ਪਰ ਉਹ ਪੈਸਾ ਨਹੀਂ ਪਤਾ ਕਿੱਥੇ ਜਾ ਰਿਹਾ। ਤਾਂ ਦੇਖ ਲਓ, ਉਹ ਦੂਰ ਤੱਕ ਗਿਆ ਹੋਇਆ ਪਾਣੀ, ਉਹ ਚਰਸਤੇ ਤੱਕ ਵਿਚਾਲੇ ਬਿਲਕੁਲ। ਸੋ ਬੇਨਤੀ ਆ ਨਗਰ ਕੌਂਸਲ ਦੇ ਪ੍ਰਧਾਨ ਨੂੰ, ਰੋਬੀ ਬਰਾੜ ਜੀ ਨੂੰ, ਕਿ ਇੱਧਰ ਥੋੜਾ ਮੋਟਾ ਧਿਆਨ ਦਿਓ, ਗੇੜਾ ਗੂੜਾ ਰੱਖਿਆ ਕਰੋ, ਕੱਲੇ ਚੌਂਕੀਆਂ ਚੌਂਕੀਆਂ ਜੋਗੇ ਨਾ ਰਹਿ ਜਾਓ ਕਿ ਕਦੇ ਚੌਂਕੀਆਂ ਤੇ ਜਾਏ, ਕਦੇ ਕਿੱਥੇ ਜਾਏ, ਕਦੇ ਕਿੱਥੇ ਜਾਏ। ਆ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਬਣਾਇਆ ਨੇ, ਉਹਨਾਂ ਵੱਲੋਂ ਨਾ ਲੋਕਾਂ ਦੀ ਵੀ ਥੋੜੀ ਮੋਟੀ ਗੁਹਾਰ ਸੁਣੋ, ਜਿਹੜੇ ਵਾਰ-ਵਾਰ ਮਿੰਨਤਾਂ ਕੱਢ ਰਹੇ ਨੇ। ਉਹ ਦੂਰ ਤੱਕ ਦੇਖ ਲਓ ਪਾਣੀ ਖੜਾ।